ਲਓ ਜੀ, ਮੂਰਤ ਕਰਨ ਲੱਗੇ ਅੱਜ। ਤੇ ਨਾਲ ਨਰਸੀ ਬਾਈ, ਪਹਿਲਾਂ ਵੀ ਇਹੀ ਬਾਈ ਆਪਣੇ ਨਾਲ ਹੀ ਸੀਗਾ। ਆਏ ਹੋਏ ਆ ਗਾਉਂ ਦੇ ਵਿੱਚ। ਲਓ ਜੀ, ਝਾੜੀਆਂ ਕੰਡੇਦਾਰ ਗੁਜਰਾਤ ਦੇ ਵਿੱਚ ਚੱਲੇ ਆ ਜੀ ਟੱਕ ਲਾਉਣ। ਹੁਣ ਮੂਰਤ ਕਰਨ ਲੱਗੇ ਆ ਮਸ਼ੀਨ ਦਾ। ਤੇ ਅੱਜ ਆਪਣਾ ਪਹਿਲਾ ਟੱਕ ਲਾਵਾਂਗੇ, ਆਪਣੀ ਮਸ਼ੀਨ ਰਾਣੀ ਲਾਊ ਬਾਬੇ ਦੀ ਮਿਹਰ ਨਾਲ। ਠੀਕ ਆ ਜੀ। ਦੇਖ ਕੇ, ਦੇਖ ਕੇ ਬਾਈ, ਝਾੜੀਆਂ ਬਹੁਤ ਨੇ। ਮਸ਼ੀਨ ਸਿੱਧੀ ਰੱਖੀਂ ਬਸ। ਦੇਖੋ ਛੋਟੇ ਛੋਟੇ ਨਾਲੇ, ਨਦੀਆਂ। ਕੰਡੇਦਾਰ ਝਾੜੀਆਂ ਜੀ। ਓਏ ਹੋਏ ਹੋਏ, ਛੱਲ ਤੇ ਓਏ। ਉਰੇ ਨੂੰ ਰੱਖ ਲਾ, ਉਰੇ ਨੂੰ। ਕੋਈ ਨੀ, ਤੇਰੇ ਮੂਹਰੇ ਹੀ ਖੜਾ।
ਵਧੀਆ ਫੁੱਲ ਪੈਂਦੇ ਨਾਲ।
ਲਓ ਜੀ, ਅੰਕਲ ਭਰ ਗਿਆ।
ਇੱਕ ਕਹਿੰਦਾ ਭਗਵੰਤ ਮਾਨ ਨਹੀਂ ਭਰਦੇ।
ਕਿਉਂ ਨਹੀਂ ਭਰ ਕੇ? ਕੀ ਕਹਿੰਦੀ ਆ ਭਾਈ ਅਜੇ, ਹੈਂ?
ਕਹਿੰਦੀ ਮੈਂ ਕਿਹੜਾ ਭਗਵੰਤ ਮਾਨ ਦੇ ਨੀ ਫੁੱਲ ਪੈਂਦੇ।
ਦੇਖ।
ਕਿੰਨੇ ਆਪਣੇ ਪੈਂਦੇ ਨੇ?
ਤੇ ਅੰਕਲ ਦੇ ਫੁੱਲ ਖਿੰਡ ਗਏ ਜੀ, ਅੰਕਲ ਦੇ ਉੱਪਰ ਫੁੱਲ ਖਿੰਡ ਗਏ। ਤੰਗ।
ਐ ਨਹੀਂ ਨਾ ਇੰਨਾ ਸਾਲੇ ਕਿੰਨਾ।
ਹਾਂਜੀ ਬਾਈ ਜੀ, ਤੇ ਹਾਂਜੀ ਬਾਈ ਜੀ, ਹੁਣ ਆਪਾਂ ਚੱਲੇ ਸੀ ਟੱਕ ਲਾਉਣ, ਅੱਜ ਮੂਰਤ ਕਰਨ ਲੱਗੇ ਆ ਮਸ਼ੀਨ ਦਾ। ਤੇ ਇੱਕ ਪਾਸੇ ਦੇਖੋ ਸੋਲਰ ਸਿਸਟਮ, ਤੇ ਬਹੁਤ ਵਧੀਆ ਇੱਥੇ ਬਿਜਲੀ ਪੈਦਾ ਕਰਦੇ ਨੇ ਲੋਕ ਇਹ। ਠੀਕ ਆ ਜੀ। ਆਹ ਆਪਣੇ ਅੰਕਲ ਹੁਣੀ ਖੜੇ ਨੇ, ਸ਼ਮਸ਼ੇਰ ਸਿੰਘ ਤੇ ਦੀਪਾ। ਦੇਖੀ ਦੀਪੇ, ਲੱਗੇ ਨਾ। ਇੱਕ ਸਾਈਡ ਤੇ ਟਾਹਣੀਆਂ ਬਹੁਤ ਨੇ, ਦੇਖੀ ਇੱਥੇ ਕੋਈ ਹੋਵੇ ਨਾ ਲੱਕੜੀ।
ਚੱਲ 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 ਚੱਲ।
ਸਿੱਧੀ ਰੱਖ, ਸਿੱਧੀ, ਪਰੇ ਨੂੰ, ਪਰੇ ਨੂੰ, ਇੱਧਰ ਨੂੰ।
ਯਾਰ ਵੀ ਖੁੱਲੀ ਅੱਗੇ ਜਾਂਦੇ।
ਦੇਖੀ ਜਾਲੀ ਓਏ, ਜਾਲੀ ਵਾਲਾ ਕੰਮ ਬਹੁਤ ਵੱਧ ਹੋ ਜਾਣਾ। ਚੱਲ ਠੀਕ ਆ, ਜਾਣ ਦੇ। ਲਓ ਜੀ, ਛੋਟੇ ਛੋਟੇ ਝਰਨੇ ਖੇਤਾਂ ਦੇ ਵਿੱਚ, ਕੰਡੇਦਾਰ ਝਾੜੀਆਂ ਤੇ ਇੱਕ ਪਾਸੇ ਸੌਂਫ ਤੇ ਕਣਕ ਲਾਈ ਹੋਈ ਆ। ਦੀਪਾ ਤੇ ਅੰਕਲ ਬੈਠਾ ਥੱਲੇ।
ਐਵੇਂ ਕਿਆ ਪੁੱਟਾ ਇੱਕ ਵੱਜਿਆ ਨਹੀਂ।
एक बार चालू करके देख ले।
જય ભગવાન, જય ભગવાન, જય ભગવાન। હા હા, જય જય શ્રી રામ। બીજા બધા સમાજ કરતા, ક્ષત્રિયો કરતા આમની પાસે ધર્મ વધારે હશે।
ਉੱਪਰ ਪਾਈਪ ਲਾ ਕੇ ਭੰਦੇ ਉੱਪਰ ਕਿਆ ਦੇ ਗਿਆ।
મુહૂર્ત જ હોય ને।
ਕਰ ਦੇ, ਚਾਲੂ ਕਰ ਦੇ।
नीचे रखना, छोटा है ना।
बंद कर दो। हाँ, बंद।
हाँ, नहीं, खेत ही उसका ही।
कर लो, कर लो जल्दी।
सरखो खोते से।
લો, વીડિયો કરતા હે. હા બાપુ, વીડિયો બનાવે હે બાપુ. લે છે કોઈ એટલે. હા બાપુ, હરખું રાખો પૈની.
ਬਾਬੇ ਦੀ ਕਿਰਪਾ ਨਾਲ ਅੱਜ ਆਪਾਂ ਪਹਿਲਾ ਗੇੜੇ ਦੀ ਸ਼ੁਰੂਆਤ ਕਰਤੀ। ਅੱਜ ਆਪਾਂ ਆਪਣੀ ਮਸ਼ੀਨ ਦਾ ਮਹੂਰਤ ਕਰਤਾ ਜੀ। ਰਾਣੀ ਵਧੀਆ ਚੱਲਦੀ ਆ ਬਾਗੋ ਬਾਗ। ਕਣਕ ਦਾ ਝਾੜ ਥੋੜਾ ਤੁਹਾਨੂੰ ਪਤਾ ਹਲਕੀ ਹੋਆ ਕਣਕ। ਤੇ ਹਾਂਜੀ ਬਾਈ ਜੀ, ਆਪਣੀ ਮਸ਼ੀਨ ਨੇ ਲਗਭਗ ਬਾਬੇ ਦੀ ਮਿਹਰ ਨਾਲ ਪਹਿਲਾ ਚੱਕਰ ਪੂਰਾ ਕਰ ਲਿਆ ਤੇ ਅੱਜ ਆਪਾਂ ਮਹੂਰਤ ਕਰਤਾ ਜੀ ਮਸ਼ੀਨ ਦਾ। ਅੱਜ ਆਪਾਂ ਟੱਕ ਲਾਤਾ ਗੁਜਰਾਤ ਦੇ ਵਿੱਚ, ਲਿਮੜੀ ਸ਼ਹਿਰ ਦੇ ਕੋਲ ਖੜੇ ਆ ਅਸੀਂ। ਤੇ ਮਸ਼ੀਨ ਦੀ ਸਫਾਈ ਤੇ ਓਕੇ ਰਿਪੋਰਟ ਆ ਸਭ ਕੁਝ। ਤੇ ਬਾਬੇ ਦੀ ਮਿਹਰ ਨਾਲ ਚੱਲ ਪਈ ਰਾਣੀ ਆਪਣੀ। ਤੇ ਲਓ ਜੀ, ਅੱਜ ਆਪਾਂ ਮਹੂਰਤ ਕਰਤਾ ਤੇ ਗੁਜਰਾਤ ਦੇ ਵਿੱਚ ਹੁਣ ਆਪਣਾ ਕੰਮ ਚੱਲ ਪਿਆ ਕਣਕ ਦਾ, ਠੀਕ ਆ ਜੀ। ਤੇ ਹੁਣ ਆਪਣੀ ਵਾਰੀ ਆ ਗਈ, ਹੁਣ ਆਪਾਂ ਵੱਢਾਂਗੇ, ਠੀਕ ਆ। ਦੀਪੇ ਨੂੰ ਛੱਡਦੇ ਆ, ਚਾਹ ਬਣ ਗਈ ਸੀਗੀ ਤੇ ਚਾਹ ਪੀਣ ਲਈ ਦੀਪੇ ਨੂੰ ਛੱਡਦੇ ਆ ਤੇ ਆਪਾਂ ਹੁਣ ਕਣਕ ਵੱਢਾਂਗੇ, ਆਪਣੀ ਵਾਰੀ ਆ ਗਈ। ਤੇ ਚਲੋ ਠੀਕ ਆ ਜੀ, ਬਾਕੀ ਜੇ ਵੀਡੀਓ ਵਧੀਆ ਲੱਗਦੀ ਲਾਈਕ ਸ਼ੇਅਰ ਕਰ ਦਿਓ, ਕਿਉਂਕਿ ਨਾਜਰ ਬਾਈ ਤਾਂ ਆਪਣੇ ਨਾਲ ਨਹੀਂ ਸੀਗਾ, ਉਹ ਥੋੜਾ ਬਿਮਾਰ ਸੀਗਾ ਇਸ ਕਰਕੇ।
ਤੇ ਹਾਂਜੀ ਬਾਈ ਜੀ, ਅੱਜ ਆਪਾਂ ਗੁਜਰਾਤ ਆਇਆਂ ਨੂੰ 3 ਦਿਨ ਹੋ ਗਏ ਨੇ, ਠੀਕ ਆ ਜੀ। ਤੇ ਬਾਬੇ ਦੀ ਮਿਹਰ ਨਾਲ ਅੱਜ ਆਪਾਂ ਮਹੂਰਤ ਕਰਤਾ ਸੀ ਮਸ਼ੀਨ ਦਾ। ਤੇ ਇੱਕ ਪਾਸੇ ਇਦਾਂ ਦਾ ਮਾਹੌਲ ਆ ਆਪਣੇ ਪੰਜਾਬ ਦੇ ਵਿੱਚ ਤਾਂ ਵੀ ਮਤਲਬ ਕੱਲ ਬਾਰਿਸ਼ ਪੈ ਗਈ, ਤੁਹਾਨੂੰ ਪਤਾ ਆ ਲੁਧਿਆਣਾ ਜ਼ਿਲ੍ਹਾ ਹੈ ਨਾ ਆਪਣਾ। ਤੇ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਗੁਜਰਾਤ ਦੇ ਵਿੱਚ ਇੰਨੀ ਕੜਾਕੇ ਦੀ ਧੁੱਪ ਆ ਤੇ ਖੜ ਨਹੀਂ ਹੁੰਦਾ ਧੁੱਪੇ। ਤੇ ਆਪਾਂ ਚਲੋ ਵੀਡੀਓ ਬਣਾਉਣ ਕਰਕੇ ਆਪਾਂ ਇੱਥੇ ਖੜ ਕੇ, ਬਾਕੀ ਦੇਖ ਸਕਦੇ ਹੋ ਕਣਕ ਦੇਖੋ ਇੱਧਰ ਕਿੰਨੀ ਖੁੱਲੀ ਖੁੱਲੀ ਆ, ਠੀਕ ਆ ਜੀ, ਸਿੱਧੀ ਆ। ਇੱਕ ਪਾਸੇ ਮੱਝਾਂ ਗਾਵਾਂ ਇਹਨਾਂ ਨੇ ਚਾਰਨ ਲਾਤੀਆਂ, ਬਸ ਸ਼ਾਮ ਤੱਕ ਇਹ ਖੇਤ ਬਿਲਕੁਲ ਹੀ ਇਹਨਾਂ ਮੈਸਾਂ ਨੇ ਬਿਲਕੁਲ ਹੀ ਸਾਫ਼ ਕਰ। ਸ਼ਮਸ਼ੇਰ ਸਿੰਘ ਪਿੰਡ ਘਰਾਲੇ ਤੋਂ ਬਾਈ, ਠੀਕ ਆ, ਦੋਨੇ ਜਣੇ ਲੱਗੇ ਹੋਏ ਨੇ। ਆਪਾਂ ਉਤਰੇ ਸੀਗੇ ਰੋਟੀ ਖਾਣ, ਠੀਕ ਆ ਜੀ। ਹੁਣ ਦੀਪੇ ਉਹਨੇ ਚਲਾ ਰਹੇ ਨੇ ਮਸ਼ੀਨ, ਆਪਣੀ ਮਸ਼ੀਨ ਉਹ ਆ ਰਹੀ ਆ, ਦੇਖ ਸਕਦੇ ਹੋ। ਇਸ ਟਾਈਮ 7 ਵਿੱਘਿਆਂ ਦੇ ਵਿੱਚ ਚੱਲ ਰਹੀ ਆ ਆਪਣੀ ਮਸ਼ੀਨ, ਠੀਕ ਆ ਜੀ, ਬਾਬੇ ਦੀ ਕਿਰਪਾ ਨਾਲ। ਬਾਕੀ ਅੱਜ ਤੋਂ ਬਾਅਦ ਆਪਾਂ ਤੁਹਾਨੂੰ ਮਸ਼ੀਨਾਂ ਦੀਆਂ ਵੀਡੀਓ ਦਿਖਾਇਆ ਕਰਾਂਗੇ। ਜੋ ਵੀ ਮੇਰਾ ਵੀਰ ਦੇਖ ਰਿਹਾ ਬਾਹਰ ਦੇਸ਼ ਵਿਦੇਸ਼ ਤੱਕ, ਤਾਂ ਮੇਰਾ ਵੀਰ ਯਾਰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਤੇ ਲਓ ਜੀ, ਇੱਕ ਪਾਸੇ ਖੇਤ ਆਪਾਂ ਵੱਢਤਾ ਸੀਗਾ, ਮੱਝਾਂ ਗਾਵਾਂ ਆਪਣਾ ਚਾਰਾ ਖਾਣ ਲੱਗੀਆਂ ਨੇ, ਤੇ ਇੱਕ ਪਾਸੇ ਆਪਣੇ ਹੁਣ ਆਪਣੀ ਰਾਣੀ ਨੂੰ ਲੈ ਕੇ ਚੱਲੇ ਆ ਤੇ ਦੂਜੇ ਖੇਤ ਦੇ ਵਿੱਚ ਵੱਢਾਂਗੇ। ਅੱਜ ਆਪਣਾ ਮਹੂਰਤ ਕਰਤਾ ਜੀ, ਕੋਈ ਬ੍ਰੇਕ ਡਾਊਨ ਨਹੀਂ, ਕੋਈ ਕੁਛ ਨਹੀਂ, ਇੱਕਦਮ ਆਪਣਾ ਕੰਮ ਓਕੇ ਰਿਪੋਰਟ ਆ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ, ਠੀਕ ਆ ਜੀ। ਆਪਾਂ ਤੁਹਾਨੂੰ ਅੱਗੇ ਅੱਗੇ ਇਦਾਂ ਦੀਆਂ ਵੀਡੀਓ ਦਿਖਾਉਣੇ ਆ। ਯਾਰ ਜੀ ਮੂੰਹ ਸਿਰ ਤਾਂ ਇੱਕ ਹੋ ਗਿਆ, ਅੱਜ ਕੱਪੜੇ ਵੀ ਸਾਰੇ ਲਿਬੜ ਗਏ, ਨਹਾਉਣਾ ਧੋਣਾ ਜਾ ਕੇ, ਕਿਉਂਕਿ 3 ਦਿਨ ਹੋ ਗਏ ਨਹਾਤੇ ਨਹੀਂ ਹੈਗੇ ਅਜੇ। ਸ਼ਮਸ਼ੇਰ ਸਿੰਘ ਨੂੰ ਆਪਾਂ ਫੜਾਤੀ ਮਸ਼ੀਨ, ਲੈ ਕੇ ਚੱਲ ਅੰਕਲ, ਕੋਈ ਨਹੀਂ, ਕੋਈ ਚੱਕਰ ਨਹੀਂ, ਨੋ ਟੈਨਸ਼ਨ, ਚੱਲ ਚੱਲ ਚੱਲ, ਹਾਂ ਆ ਜਾ। ਲਓ ਜੀ, ਪਿੰਡ ਘਰਾਲ ਤੋਂ ਬਾਈ ਲਈ ਆਉਂਦਾ, ਕੋਈ ਚੱਕਰ ਹੀ ਨਹੀਂ ਅੰਕਲ, ਲਿਆ ਹੌਲੀ ਹੌਲੀ, ਨੋ ਟੈਨਸ਼ਨ। ਹਾਂ, ਤੈਨੂੰ ਮਸ਼ੀਨ ਤਾਂ ਕੋਈ ਫੜਾਉਂਦਾ ਨਹੀਂ ਹੈਗਾ, ਤੂੰ ਤਾਂ ਯਾਰ ਡਰਾਈਵਰ ਬੰਦਾ, ਖਿੱਚਦੇ ਖਿੱਚਦੇ ਬਸ ਠੀਕ ਆ। ਆ ਲਓ ਜੀ ਅੰਕਲ ਸਾਡਾ, ਆਪਾਂ ਪਹਿਲੇ ਦਿਨ ਹੀ ਚਾੜਤਾ ਵੀ ਲੈ ਕੇ ਆ ਮਸ਼ੀਨ। ਹਾਂ ਬਸ ਠੀਕ ਆ, ਠੀਕ ਆ, ਕੋਈ ਨਹੀਂ ਕੋਈ ਨਹੀਂ, ਉੱਚੀ ਨੀਵੀਂ ਜਗ੍ਹਾ, ਕੋਈ ਗੱਲ ਨਹੀਂ, ਹੌਲੀ ਹੌਲੀ ਆਈ ਚੱਲ। ਤੇ ਇੱਕ ਪਾਸੇ ਦੀਪਾ ਡਰਾਈਵਰ ਤੇ ਅੰਕਲ ਸਾਡਾ ਬਾਈ ਲਈ ਜਾਂਦਾ ਮਸ਼ੀਨ। ਤੇ ਆਪਾਂ ਮੂਹਰੇ ਮੂਹਰੇ ਸੀਗੇ ਵੀ ਚਲੋ ਕੋਈ ਕੰਡਾ ਨਾ ਆ ਜਾਵੇ ਹੈ ਨਾ, ਇਸ ਕਰਕੇ ਤੇ ਆਪਾਂ ਮੂਹਰੇ ਮੂਹਰੇ ਸੀਗੇ ਵੀ ਚੱਲ ਕੋਈ ਨਹੀਂ ਯਾਰ, ਇੱਥੋਂ ਉਹ ਥੋੜਾ ਕੁ ਅੱਗੇ ਜਾਣਾ ਜਿੱਥੇ ਕੋਈ ਝਾੜੀਆਂ ਨੇ, ਤੇ ਉੱਥੇ ਤੱਕ ਆਪਾਂ ਦੇਖਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਵੀ ਉੱਪਰ ਚੜ੍ਹ ਜਾਣਾ ਤੇ ਵੀਡੀਓ ਬਣਾਉਣੀ ਸੀ, ਤੇ ਇਸ ਕਰਕੇ।
ਹੁਣ ਜੀ।